Panjab University ਵਾਲੀ, ਉਹ ਬੜਾ ਕਨਫਿਊਜ਼ਨ ਹੋਈ ਕੱਲ੍ਹ, ਆਪਾਂ ਦੇਖਦੇ ਵੀ ਰਹੇ ਕਿ ਨੋਟੀਫਿਕੇਸ਼ਨ ਕੋਈ ਕਹਿੰਦਾ ਰੱਦ ਹੋ ਗਿਆ। ਪਹਿਲਾਂ ਉਹ ਐਫੀਡੈਵਿਟ ਵਾਲੇ ਮਾਮਲੇ ਦੀ ਗੱਲ ਹੋਈ ਕਿ ਉਹ ਚਲੋ ਉਹ ਵਾਪਸ ਲੈ ਲਿਆ, ਫਿਰ ਉਸ ਬਾਅਦ ਜਾਂਦੇ ਜੇ ਗੱਲ ਪਤਾ ਲੱਗੀ ਕਿ ਨੋਟੀਫਿਕੇਸ਼ਨ ਵੀ ਦੋ ਤਿੰਨ ਸੀ, ਉਹਦੇ 'ਚ ਪਤਾ ਨਹੀਂ ਕਿਹੜਾ ਰੱਦ ਹੋ ਗਿਆ, ਕਿਹੜਾ ਰਹਿ ਗਿਆ। ਇਹ ਜ਼ਰੂਰ ਸਾਂਝਾ ਕਰਿਓ, ਸਪਸ਼ਟ ਕਰਿਓ ਇਸ ਗੱਲ ਨੂੰ ਸਾਡੇ ਨਾਲ।
ਦੇਖੋ, ਪਹਿਲਾਂ ਰੌਲਾ ਇਹ ਪਿਆ ਕਿ ਜਿਹੜਾ ਪਹਿਲਾ ਨੋਟੀਫਿਕੇਸ਼ਨ ਸੀ, ਯਾਨੀ ਜੋ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਦਾ ਫੈਸਲਾ ਸੀਗਾ, ਉਸ ਨੂੰ ਰੱਦ ਕਰ ਦਿੱਤਾ ਗਿਆ।
ਜੀ ਹੂੰ
ਰੱਦ ਦਾ ਮਤਲਬ ਕੀ ਹੁੰਦਾ ਹੈ ਕਿ ਜਿਹੜਾ ਫੈਸਲਾ ਲਿਆ ਉਹ ਖਤਮ ਹੈ।
ਜੀ।
ਪਰ ਬਾਅਦ ਦੇ ਵਿੱਚ ਜੋ ਸੰਘਰਸ਼ਸ਼ੀਲ ਧਿਰਾਂ ਨੇ, ਉਹਨਾਂ ਨੇ ਇਹਦੇ ਵਿੱਚ ਇੱਕ ਲੋਕਾਂ ਨੂੰ ਅਵੇਅਰਨੈਸ ਦਿੱਤੀ ਕਿ ਭਾਈ ਇਸ ਗੱਲ ਤੇ ਗੌਰ ਕਰੋ, ਇਹ ਮਿਸਲੀਡ ਕੀਤਾ ਜਾ ਰਿਹਾ, ਕਿ ਨਾਲ ਦੀ ਨਾਲ ਇੱਕ ਨੋਟੀਫਿਕੇਸ਼ਨ ਉਹਨਾਂ ਨੇ ਫਿਰ ਅਮੈਂਡ ਕਰਕੇ ਜਾਰੀ ਕਰ ਦਿੱਤਾ, ਜਿਹਦੇ ਵਿੱਚ ਪੋਸਟਪੋਨ ਦਾ ਜ਼ਿਕਰ ਹੈ। ਪੋਸਟਪੋਨ ਕਰ ਦਿੱਤਾ ਕਿ ਜਿਹੜਾ ਉਹ ਅਮਲ ਹੈ ਫਿਲਹਾਲ ਉਸ ਅਮਲ ਨੂੰ ਮੁਲਤਵੀ ਕਰ ਦਿੱਤਾ।
ਜੀ।
ਦੋ ਚੀਜ਼ਾਂ ਹੁੰਦੀਆਂ ਨੇ ਨਾ, ਮੁਲਤਵੀ ਮਤਲਬ ਆਪਾਂ ਕਹਿ ਦਿੰਦੇ ਆ ਕਿ ਜੀ ਫਲਾਣਾ ਕੰਮ ਸੀਗਾ ਜਿਹੜਾ ਸਮਾਗਮ ਸੀ ਉਹ ਮੁਲਤਵੀ ਹੋ ਗਿਆ, ਤਾਂ ਅੱਗੇ ਪਾਤਾ, ਯਾਨੀ ਤਰੀਕ ਜਿਹੜੀ ਆ ਉਹ ਫਿਰ ਦੁਬਾਰਾ ਉਤੋਂ ਮਿੱਥ ਲਈ ਜਾਂਦੀ ਹੈ।
ਅੱਗੇ ਪਾਤਾ।
ਜਿਵੇਂ ਮੰਨ ਲਓ ਕੋਈ ਤੁਹਾਡਾ ਸੰਮੇਲਨ ਹੈ, ਕੋਈ ਸਮਾਗਮ ਆ, ਮੀਂਹ ਆ ਗਿਆ, ਆਪਾਂ ਕਹਿੰਦੇ ਪੋਸਟਪੋਨ ਹੋ ਗਿਆ, ਮੁਲਤਵੀ ਹੋ ਗਿਆ ਇੱਕ ਵਾਰੀ, ਤਾਂ ਕੋਈ ਗੱਲ ਨਹੀਂ, ਨਵੇਂ ਸਿਰੇ ਤੋਂ ਨਵੀਂ ਤਰੀਕ ਜਿਹੜੀ ਤੈਅ ਕੀਤੀ ਜਾਊਗੀ।
ਜੀ ਜੀ। ਹੂੰ ਜੀ।
ਹੁਣ ਦੂਜੇ ਪਾਸੇ ਹੁੰਦਾ ਕਿ ਰੱਦ ਵੀ ਪੱਕਾ ਯਾਰ ਕੰਮ ਹੀ ਤਾਂ ਅਗਲੇ ਸਾਲ ਦੇਖਾਂਗੇ ਹੁਣ ਹੁੰਦਾ ਕਿ ਨਹੀਂ ਹੁੰਦਾ, ਇੱਕ ਵਾਰੀ ਯਾਰ ਕੰਮ ਪੱਕਾ ਹੀ ਆ।
ਹੂੰ
ਇਹ ਜਦੋਂ ਇਦਾਂ ਹੋਇਆ ਤੇ ਫਿਰ ਉਸ ਕਨਫਿਊਜ਼ਨ ਨੂੰ ਦੂਰ ਕੀਤਾ। ਹਾਲਾਂਕਿ ਤੁਸੀਂ ਕਮਾਲ ਦੇਖੋ ਕਿ ਪਹਿਲਾਂ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਵਕਤਾ ਨੇ, ਤਰਜਮਾਨ ਨੇ, ਬਲਤੇਜ ਪੰਨੂ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰ ਦਿੱਤੀ ਬਕਾਇਦਾ, ਸ਼ਾਇਦ ਪਤਾ ਨਹੀਂ ਵੀਡੀਓ ਪਾਈ, ਮੈਂ ਤਾਂ ਵੀਡੀਓ ਦੇਖੀ ਆ, ਵੀਡੀਓ ਹੈ ਸ਼ਾਇਦ, ਕਿ ਆਮ ਆਦਮੀ ਪਾਰਟੀ ਦੇ ਮਤਲਬ ਕਿ ਜਿਹੜੇ ਚੀਫ ਮਿਨਿਸਟਰ ਆ, ਬੜੇ ਚਮਤਕਾਰੀ ਕਹਿ ਲਓ, ਕਿ ਇਹਨਾਂ ਦੇ ਲੈ ਸਟੈਂਡ ਦੇ ਬਦੌਲਤ ਇਹ ਸਾਰਾ ਕੁਝ ਹੋਇਆ, ਕਿ ਜੋ ਸੰਘਰਸ਼ੀਲ ਜਥੇਬੰਦੀਆਂ ਉਹਨਾਂ ਦਾ ਦਬਾਅ ਤੇ ਜੋ ਮਾਨਯੋਗ ਮੁੱਖ ਮੰਤਰੀ ਦਾ ਸਟੈਂਡ ਆ ਨਾ, ਧਾਕੜ ਸਟੈਂਡ, ਉਹਦੇ ਸਦਕਾ ਰੱਦ ਹੋ ਗਿਆ।
ਜੀ, ਜੀ। ਹੂੰ ਜੀ।
ਪਰ ਉਸ ਤੋਂ ਬਾਅਦ ਸ਼ਾਇਦ ਮਾਨ ਸਾਹਿਬ ਦੀ ਵੀ ਸਟੇਟਮੈਂਟ ਆਈ ਉਸ ਤੋਂ ਬਾਅਦ, ਕਿਉਂਕਿ ਜਿਹੜੇ ਮਾਲਵਿੰਦਰ ਸਿੰਘ ਕੰਗ ਨੇ ਉਹ ਤਾਂ ਤੁਹਾਨੂੰ ਪਤਾ ਹੈ, ਉਹ ਤਾਂ ਯੂਨੀਵਰਸਿਟੀ ਦੀ ਰਾਜਨੀਤੀ ਨਾਲ ਜੁੜੇ ਆ।
ਹਾਂਜੀ ਹਾਂਜੀ।
ਸ਼ਾਇਦ ਅੱਜ ਇਹਨਾਂ ਦੇ ਬੰਦੇ ਮੈਨੂੰ ਲੱਗਦਾ ਕਿ ਵਫਦ ਦੇ ਰੂਪ ਦੇ ਵਿੱਚ ਗਵਰਨਰ ਨੂੰ ਵੀ ਮਿਲਣ ਗਏ ਸਨ।
ਹੂੰ
ਤਾਂ ਇਧਰੋਂ ਜਿਵੇਂ ਹੁਣ ਕਾਂਗਰਸ ਦੇ ਵਿੱਚੋਂ ਲਾ ਲਓ ਗੋਲਡੀ ਖੰਗੂੜਾ ਹੈ, ਅਕਾਲੀਆਂ ਦੇ ਵਿੱਚੋਂ ਕਈ ਨੇਤਾ ਨੇ ਜਿਹੜੇ ਵਿਦਿਆਰਥੀ ਰਾਜਨੀਤੀ ਦੇ ਨਾਲ ਜੁੜੇ, ਇਹ ਇਹਨਾਂ ਨੂੰ ਸਾਰੀਆਂ ਚੀਜ਼ਾਂ ਦੇ ਭੇਤ ਨੇ, ਮਤਲਬ ਕਿ ਇਹ ਭੇਤੀ ਆ ਇਹਨਾਂ ਸਾਰੀਆਂ ਚੀਜ਼ਾਂ ਦੇ।
ਜੀ। ਪੁਰਾਣੇ ਤਜਰਬੇਕਾਰ ਨੇ।
ਹਾਂ ਜੀ, ਪੂਰੇ ਪੁਰਾਣੇ ਤਜਰਬੇਕਾਰ ਆ, ਪੁਰਾਣੇ ਖਿਡਾਰੀ ਆ। ਤੇ ਕਹਿਣ ਦਾ ਮਤਲਬ ਇਹ ਆ ਕਿ ਬਾਅਦ ਦੇ ਵਿੱਚ ਜਦੋਂ ਇਹਨਾਂ ਲੀਡਰਾਂ ਨੂੰ ਸਮਝ ਪਈ ਹੋਏਗੀ ਤਾਂ ਜਿਹੜੀਆਂ ਤੁਸੀਂ ਦੇਖੋਗੇ ਤੇ ਵੱਡੀਆਂ ਸਿਆਸੀ ਸ਼ਖਸੀਅਤਾਂ ਸੀਗੀਆਂ ਸਮੇਤ ਮਾਨ ਦੇ, ਤਾਂ ਉਹਨਾਂ ਨੇ ਇਸ ਸਾਰੇ ਭੰਬਲ ਭੂਸੇ ਤੇ ਪ੍ਰਤੀਕਰਮ ਇਹੋ ਜਿਹੇ ਦੇਣੇ ਸਟਾਰਟ ਕਰ ਦਿੱਤੇ ਕਿ ਦੇਖੋ ਜੀ ਇਹ ਤੇ ਬਿਲਕੁਲ ਇਹਨਾਂ ਨੇ ਇੱਕ ਭੰਬਲ ਭੂਸੇ ਵਾਲਾ ਪੈਂਤੜਾ ਖੇਡਿਆ ਕਿ ਭੰਬਲ ਭੂਸਾ ਪੈਦਾ ਕਰ ਦਿੱਤਾ ਜਾਵੇ, ਤਾਂ ਇਹ ਇੱਕ ਹੋਰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਭਾਜਪਾ ਵਾਸਤੇ, ਖਾਸ ਤੌਰ ਤੇ ਜੇ ਤੁਸੀਂ ਦੇਖੋਗੇ, ਮੈਂ ਕੱਲ ਵੀ ਕਿਹਾ ਸੀ, ਅੱਜ ਵੀ ਕਹਿਣਾ ਕਿ ਜਿਹੜੀ ਇੱਥੋਂ ਦੀ ਇਕਾਈ ਆ ਉਹ ਤੇ ਕਸੂਤੀ ਫਸ ਜਾਂਦੀ ਇਹੋ ਜਿਹੇ ਮਾਮਲੇ ਦੇ ਵਿੱਚ।
ਜੀ ਜੀ ਬਿਲਕੁਲ। ਹੂੰ।
ਹੁਣ ਯੂਨੀਵਰਸਿਟੀ ਦਾ ਜਿਹੜਾ ਇਹ ਸਾਰਾ ਕੰਮ ਸੀਗਾ, ਉਹ ਯੂਨੀਵਰਸਿਟੀ ਦੇ ਵਿੱਚ ਉਦਾਂ ਹੀ ਚੱਲਦਾ ਪਿਆ, ਯਾਨੀ ਜਿਹੜਾ ਸੰਘਰਸ਼ ਸੀਗਾ, ਜਿਹੜਾ ਵਿਰੋਧ ਸੀਗਾ, ਉਹ ਜਿਉਂ ਦਾ ਤਿਉਂ ਚੱਲ ਰਿਹਾ। ਉਹਨਾਂ ਨੇ ਸ਼ਾਇਦ ਦਸ ਤਰੀਕ ਦੀ ਕਾਲ ਵੀ ਦਿੱਤੀ ਆ, ਤਾਂ ਉਸ ਕਾਲ ਨੂੰ ਮਤਲਬ ਕਿ ਪਹਿਲਾਂ ਤੇ ਇਹ ਸਮਝਿਆ ਜਾਂਦਾ ਸੀਗਾ ਕਿ ਉਹ ਕਾਲ ਜਿਹੜੀ ਆ ਹੁਣ ਵਾਪਸ ਲੈ ਲਈ ਜਾਏਗੀ ਬੰਦ ਦੀ, ਪਰੰਤੂ ਬਾਅਦ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਇੱਕ ਸਥਿਤੀ ਸਾਫ਼ ਹੋਣੀ ਸ਼ੁਰੂ ਹੋਈ, ਜਿਸ ਸਥਿਤੀ ਨੇ ਆਪਾਂ ਕਹਿ ਲਈਏ ਕਿ ਬਹੁਤ ਧਿਆਨ ਖਿੱਚਿਆ ਕਿ ਹਾਂ ਭਾਈ ਇਹ ਤੇ ਮਾਮਲਾ ਜਿਹੜਾ ਉਹ ਅਮਲ ਦਾ ਟਲਿਆ ਹੈ, ਕਹਾਣੀ ਖਤਮ ਨਹੀਂ ਹੋਈ, ਤਾਂ ਉਹ ਕਾਲ ਜਿਹੜੀ ਆ ਬਰਕਰਾਰ ਕਰ ਦਿੱਤੀ ਗਈ ਬਾਅਦ ਦੇ ਵਿੱਚ।
ਜੀ। ਹੂੰ। ਜੀ। ਹੂੰ।
ਤਾਂ ਹੁਣ ਤਾਂ ਸਥਿਤੀ ਸਾਫ਼ ਹੋ ਗਈ ਕਿ ਦਰਅਸਲ ਕੀ ਹੈ ਕਿ ਨਾ ਤਾਂ ਉਸ ਤੋਂ ਬਾਅਦ ਕੇਂਦਰ ਸਰਕਾਰ ਵੱਲੋਂ ਕੋਈ ਪ੍ਰੈਸ ਨੋਟ ਜਾਰੀ ਕੀਤਾ ਗਿਆ, ਨਾ ਕੋਈ ਇਸ ਤੋਂ ਇਲਾਵਾ ਕੋਈ ਹੋਰ ਸਪਸ਼ਟੀਕਰਨ ਦਸਤਾਵੇਜ਼ੀ ਤੌਰ ਤੇ ਦਿੱਤਾ ਗਿਆ ਕਿ ਹਾਂ ਭਾਈ ਅਸੀਂ ਇਹਨੂੰ ਪੱਕੇ ਤੌਰ ਤੇ ਬੰਦ ਕਰ ਰਹੇ ਹਾਂ, ਚੈਪਟਰ ਹੀ ਕਲੋਜ਼ ਕਰ ਰਹੇ ਹਾਂ।
ਜੀ। ਹੂੰ।
ਮੇਨ ਗੱਲ ਤੇ ਉਹੀ ਹੈ ਨਾ ਕਿ ਸੈਨੇਟ, ਸਿੰਡੀਕੇਟ। ਹੁਣ ਤੁਸੀਂ ਦੇਖੋ ਕਿ ਅੱਜ ਪੰਜ ਛੇ ਦਿਨ ਹੋ ਗਏ ਇਸ ਵਿਵਾਦ ਨੂੰ। ਵੈਸੇ ਤੇ ਬੇਸਿਕਲੀ ਜੇ ਤੁਸੀਂ ਦੇਖੋਗੇ ਅਸੀਂ ਤੇ ਉੱਨੀ ਤੋਂ ਸ਼ਾਇਦ ਇਸ ਨੂੰ ਕਵਰ ਕਰ ਰਹੇ ਹਾਂ। ਉੱਨੀ ਚ ਰੌਲਾ ਪਿਆ ਸੀਗਾ ਸਭ ਤੋਂ ਪਹਿਲਾਂ, ਜਿੰਨਾ ਕੁ ਮੈਨੂੰ ਯਾਦ ਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਉਸ ਵੇਲੇ।
ਹੂੰ। ਪਿਛਲੀਆਂ ਚੋਣਾਂ ਉਦੋਂ ਹੋਈਆਂ ਸੀ, ਮੈਂ ਸੁਣਿਆ ਸੀ ਥੋੜ੍ਹਾ ਜਿਹਾ ਕਿਤੇ ਕਿ ਚੋਣਾਂ ਵੇਲੇ ਵੀ ਪਹਿਲਾਂ ਰੌਲਾ ਪਿਆ ਸੀ।
ਨਹੀਂ, ਸੈਨੇਟ ਚੋਣਾਂ ਤੇ ਬਾਅਦ ਦੇ ਵਿੱਚ ਵੀ ਹੋਈਆਂ ਨੇ। ਅਸਲ ਦੇ ਵਿੱਚ ਕੀ ਹੈ ਕਿ ਉਦੋਂ ਇੱਕ ਕਮੇਟੀ ਬਣਾ ਦਿੱਤੀ ਗਈ ਸੀਗੀ, ਜਿਹੜੇ ਮਾਹਰ ਨੇ ਉਹ ਇਸ ਕਮੇਟੀ ਦੀ ਜਿਹੜੀ ਬਣਤਰ ਹੈ, ਮਤਲਬ ਕਿ ਇਹਦੀ ਹੋਂਦ, ਉਹਦੇ ਤੇ ਸਵਾਲ ਖੜਾ ਕਰਦੇ ਸੀ ਕੈਪਟਨ ਸਰਕਾਰ ਵੇਲੇ।
ਜੀ। ਹੂੰ।
ਉਸ ਕਮੇਟੀ ਨੇ ਹੀ ਇਹ ਕੁਝ ਸਿਫਾਰਸ਼ਾਂ ਕੀਤੀਆਂ ਸਨ।
ਜੀ।
ਜਿਵੇਂ ਤੁਸੀਂ ਖੇਤੀ ਬਿੱਲ ਵੇਖੇ ਹੋਣੇ ਆ, ਜਿਨ੍ਹਾਂ ਦੇ ਖਿਲਾਫ ਅੰਦੋਲਨ ਖੜਾ ਹੋਇਆ ਸੀਗਾ, ਤਾਂ ਉਹਦੇ ਵਿੱਚ ਕੀ ਸੀਗੀਆਂ, ਕੁਝ ਸਿਫਾਰਸ਼ਾਂ ਸੀਗੀਆਂ।
ਬਿਲਕੁਲ। ਜੀ।
ਉਹ ਸਿਫਾਰਸ਼ਾਂ ਭਾਰਤੀ ਜਨਤਾ ਪਾਰਟੀ ਦੇ ਇੱਕ ਬਹੁਤ ਅਹਿਮ ਆਗੂ ਸੀਗੇ ਜਿਹੜੇ ਹਿਮਾਚਲ ਤੋਂ, ਉਹਨਾਂ ਦੀ ਅਗਵਾਈ 'ਚ ਬਣੀ ਕਮੇਟੀ ਨੇ ਦਿੱਤੀਆਂ ਸੀ ਜ਼ਿਆਦਾਤਰ।
ਜੀ ਜੀ।
ਠੀਕ ਹੈ ਜੀ। ਇਸ ਤਰ੍ਹਾਂ ਦੀ ਇੱਥੇ ਵੀ ਕਮੇਟੀ ਬਣਾਈ ਗਈ। ਉਸ ਕਮੇਟੀ ਨੇ ਬੜੀਆਂ ਅਜੀਬ ਮਤਲਬ ਕਿ ਸਿਫਾਰਸ਼ਾਂ ਕੀਤੀਆਂ ਕਿ ਖਰੜ ਤੱਕ ਇਹਦਾ ਦਾਇਰਾ ਕਰ ਦਿਓ। ਹੁਣ ਇਹਦਾ ਦਾਇਰਾ ਤਾਂ ਅਬੋਹਰ ਤੱਕ ਹੈ, ਗੁਮਜ਼ਾਲ ਤੱਕ ਹੈ ਯੂਨੀਵਰਸਿਟੀ ਦਾ ਦਾਇਰਾ, ਮਤਲਬ ਤੁਸੀਂ ਹਿਸਾਬ ਲਾ ਲਓ ਚੰਡੀਗੜ੍ਹ ਤੋਂ ਸ਼ੁਰੂ ਹੋ ਕੇ ਗੰਗਾਨਗਰ ਬਾਰਡਰ ਤੱਕ ਹੈ।
ਜੀ। ਬਿਲਕੁਲ। ਜੀ।
ਤਾਂ ਇੱਥੇ ਲੋਕਾਂ ਨੇ ਬਹੁਤ ਫਿਰ ਸਵਾਲ ਖੜੇ ਕੀਤੇ, ਵਿਰੋਧ ਹੋਇਆ, ਤਾਂ ਮਤਲਬ ਕਿ ਇਹ ਉੱਥੋਂ ਹੀ ਕੰਮ ਸ਼ੁਰੂ ਹੋ ਗਿਆ ਸੀਗਾ, ਸਾਫ਼ ਹੋ ਗਿਆ ਸੀਗਾ।
ਹੂੰ।
ਤੇ ਫਿਰ ਉਸ ਤੋਂ ਬਾਅਦ ਇੱਕ ਕੇਂਦਰੀ ਮੰਤਰੀ ਹੁੰਦੇ ਸਨ ਪੰਜਾਬ ਤੋਂ ਹੀ, ਪੰਜਾਬ ਤੋਂ ਕੇਂਦਰੀ ਮੰਤਰੀ ਹੁੰਦੇ ਸਨ ਸੋਮ ਆ ਫਗਵਾੜੇ ਵਾਲੇ।
ਜੀ।
ਇਹਨਾਂ ਤੇ ਇੱਕ ਵਾਰੀ ਇਲਜ਼ਾਮ ਇਹ ਲੱਗਾ ਕਿ ਚੱਲਦੀ ਮੀਟਿੰਗ ਦੇ ਵਿੱਚ ਇਸ ਤਰ੍ਹਾਂ ਇਹਨਾਂ ਨੇ ਕਿਹਾ ਸੀਗਾ ਕਿ ਕੋਈ ਗੱਲ ਨਹੀਂ, ਅਸੀਂ ਕਰਾ ਲਾਂਗੇ ਆਪਣੇ ਦਮ ਤੇ।
ਹੂੰ।
ਮਤਲਬ ਕਿ ਇਹ ਗੱਲਾਂ ਵੀ ਅਸੀਂ ਚਰਚਾਵਾਂ ਦੇ ਰੂਪ ਦੇ ਵਿੱਚ ਸੁਣੀਆਂ।
ਤਾਂ ਬਹਰਹਾਲ ਇਹ ਸਾਰਾ ਕੁਝ ਜਿਹੜਾ ਹੈ ਉਹ ਪਹਿਲਾਂ ਸਮੇਂ ਤੋਂ ਹੀ ਚੱਲਦਾ ਆਇਆ ਸੀ, ਚੱਲਦਾ ਆਇਆ, ਚੱਲਦਾ ਆਇਆ ਤੇ ਅਖੀਰ ਅੱਜ ਤੁਸੀਂ ਵੇਖੋ ਕਿ ਇੱਥੋਂ ਤੱਕ ਆ ਗਿਆ। ਸੈਨੇਟ ਤੇ ਸਿੰਡੀਕੇਟ ਬਾਰੇ ਮੈਂ ਤੁਹਾਨੂੰ ਜਿਵੇਂ ਦੱਸ ਰਿਹਾ ਸੀਗਾ ਕਿ ਦਰਅਸਲ ਕੀ ਹੈ ਕਿ ਇਹ ਮਾਮਲਾ ਜਿਹੜਾ ਪਿਛਲੇ ਕੁਝ ਲੰਮੇ ਸਮੇਂ ਤੋਂ ਚੱਲ ਰਿਹਾ। ਹੁਣ ਲੋਕਾਂ ਨੂੰ ਸਮਝਾਉਣਗੇ, ਮੀਡੀਆ ਕਰਮੀ ਆਪ ਸਮਝਣਗੇ ਕਿ ਕੀ ਹੈ ਇਹਦੇ ਫਾਇਦੇ ਨੁਕਸਾਨ ਕੀ ਹੈ।
ਜੀ।
ਅਸੀਂ ਚਾਰ ਪੰਜ ਸਾਲ ਤੋਂ ਹੀ ਇਹਦੇ ਤੇ ਗੱਲ ਕਰਦੇ ਪਏ ਸੀਗੇ ਕਿ ਬਈ ਇਹ ਨਾ ਸਿਰਫ ਪੰਜਾਬ ਦੀ ਜਿਹੜੀ ਕਹਿ ਲਓ ਕਿ ਇਹਦੇ ਵਿੱਚ ਇੱਕ ਬਹੁਤ ਵੱਡੀ ਡੋਮੀਨੈਂਸ ਹੈ ਪੰਜਾਬ ਦੀ, ਇਹਦੇ ਵਿੱਚ ਬਈ ਇੱਕ ਵੈਸੇ ਕਹਿ ਲਓ ਕਿ ਪੰਜਾਬ ਦੀ ਨਾ ਇੱਕ, ਮੈਂ ਇਸ ਨੂੰ ਹੁਣ ਕੀ ਸ਼ਬਦ ਇਸਤੇਮਾਲ ਕਰਾਂ, ਨਹੀਂ ਵੀ ਪੰਜਾਬ ਦੀ ਇੱਕ ਰਾਖੀ ਵੀ ਹੈ ਇਸ ਯੂਨੀਵਰਸਿਟੀ ਦੇ ਵਿੱਚ ਜੋ, ਕਿਉਂਕਿ ਦੇਖੋ ਆਰ ਐਸ ਐਸ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਹੁਣ ਵੀ ਕਹਿ ਦਿੰਦਾ, ਤੁਸੀਂ ਆਰ ਐਸ ਐਸ ਨੂੰ ਸਮਝਣਾ ਤਾਂ ਆਰ ਐਸ ਐਸ ਦੀਆਂ ਕਿਤਾਬਾਂ ਪੜ੍ਹੋ।
ਵੱਡੀ ਸ਼ਾਮਲੀਅਤ ਆਪਾਂ ਕਹਿ ਸਕਦੇ ਹਾਂ ਕਿ ਸ਼ਾਮਲ। ਹੂੰ। ਜੀ।
ਆਰ ਐਸ ਐਸ ਦੀਆਂ ਕੀਤੀਆਂ ਗੱਲਾਂ ਦਾ ਫਾਇਦਾ ਕੀ ਹੈ, ਨੁਕਸਾਨ ਕੀ ਹੈ, ਉਹ ਫਿਰ ਤੁਸੀਂ ਉਹਦਾ ਕੋਈ ਕ੍ਰਿਟਿਕ ਕੰਟੈਂਟ ਵੀ ਪੜ੍ਹੋ, ਫਿਰ ਤੁਹਾਨੂੰ ਪਤਾ ਲੱਗੇਗਾ।
ਹੂੰ। ਜੀ।
ਦੋਵੇਂ ਪਾਸੇ ਦੀਆਂ ਚੀਜ਼ਾਂ ਪੜ੍ਹਨੀਆਂ ਸਟਾਰਟ ਕਰੋ।
ਹਾਂ, ਬਿਲਕੁਲ ਬਿਲਕੁਲ।
ਬੇਸਿਕਲੀ ਕੀ ਆ ਕਿ ਆਰ ਐਸ ਐਸ ਦੇ ਵਿੰਗ ਬਣੇ ਹੋਏ ਆ ਸਭ, ਕੋਈ ਮਤਲਬ ਕਿ ਇਹਨਾਂ ਦੇ ਸਕੂਲ ਵੀ ਹੈ। ਤੁਹਾਨੂੰ ਪਤਾ ਇੱਕ ਵਾਰੀ ਲੱਖੇ ਸਿਧਾਣੇ ਦਾ ਰੌਲਾ ਪਿਆ ਸੀ ਇੱਕ ਸਕੂਲ ਦੇ ਵਿੱਚ, ਕੁਝ ਇਸ ਤਰ੍ਹਾਂ ਦੇ ਇਲਜ਼ਾਮਾਤ ਲੱਗੇ ਸੀਗੇ, ਯਾਦ ਆ ਤੁਹਾਨੂੰ?
ਹਾਂ, ਯਾਦ ਹੈ, ਯਾਦ ਹੈ, ਯਾਦ।
ਪ੍ਰਿੰਸੀਪਲ ਦੇ ਦਫ਼ਤਰ ਤੱਕ ਮਾਮਲਾ ਗਿਆ ਸੀ, ਯਾਦ ਹੈ?
ਬਿਲਕੁਲ ਬਿਲਕੁਲ। ਹਾਂਜੀ।
ਉਹ ਕੀ ਸੀਗਾ?
ਹੂੰ।
ਹੁਣ ਅੱਗੇ ਆ ਜਾਓ, ਕੱਲੇ ਸਕੂਲਾਂ ਤੱਕ ਹੀ ਨਹੀਂ, ਇਹ ਕੀ ਕਰਦੇ ਆ ਕਿ ਮਤਲਬ ਕਿ ਹਾਇਰ ਐਜੂਕੇਸ਼ਨ ਵਾਸਤੇ ਇਹਨਾਂ ਦੇ ਕੰਮ ਚੱਲਦੇ ਰਹਿੰਦੇ ਆ ਲਗਾਤਾਰ। ਆ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖੋ ਨਾ, ਇੱਕ ਹੋਰ ਮਿਸਾਲ ਦਿੰਦਾ ਤੁਹਾਨੂੰ, ਆਪਣਾ ਇਹੋ ਹੀ ਕਿਤੇ ਨਾ ਕਿਤੇ ਕਹਿ ਲਓ ਕਿ ਥੋੜਾ ਜਿਹਾ ਨਾ ਮਾਈਨਸ ਪੁਆਇੰਟ ਹੁੰਦਾ ਕਿ ਆਪਾਂ ਭੁੱਲ ਜਾਂਦੇ ਜਾਂ ਅਸੀਂ ਘੋਖ ਪੜਤਾਲ ਜ਼ਿਆਦਾ ਨਹੀਂ ਕਰਦੇ।
ਜੀ।
ਤੁਹਾਨੂੰ ਯਾਦ ਹੈ ਇੱਕ ਵਾਈਸ ਚਾਂਸਲਰ ਦਾ ਰੌਲਾ ਪੈ ਗਿਆ ਸੀਗਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਤਲਬ ਕੀਤਾ ਗਿਆ ਸੀਗਾ, ਉਹ ਕੀ ਸੀਗਾ?
ਜਿਹਨੂੰ ਸ਼ਾਇਦ, ਹਾਂਜੀ ਹਾਂਜੀ, ਤਲਬ ਕੀਤਾ ਹੈ, ਹਵਾਈ ਅੱਡੇ ਤੋਂ ਹੀ ਸ਼ਾਇਦ ਰੋਕਿਆ ਗਿਆ ਸੀ। ਹੂੰ।
ਤੁਸੀਂ ਸੋਚ ਕੇ ਦੇਖੋ ਉਹ ਕੀ ਸੀ। ਮੈਂ ਤੁਹਾਨੂੰ ਸਥਾਪਿਤ ਕਰਨ ਦਾ ਯਤਨ ਕਰਦਾ ਕਿ ਉਹ ਇਸੇ ਤਰ੍ਹਾਂ ਦਾ ਹੀ ਸੰਮੇਲਨ ਸੀ, ਭਾਗਵਤ ਬੈਠੇ ਸੀ ਨਾਲ, ਉਹਨਾਂ ਦੇ ਜਿਹੜੇ ਸਿੱਖਿਆ ਸ਼ਾਸਤਰੀ ਸੀ ਉਹ ਬੈਠੇ ਸੀ।
ਜੀ।
ਉਹ ਕੀ ਪੁੱਛ ਰਹੇ ਸੀ ਕਿ ਤੁਹਾਡੀਆਂ ਯੂਨੀਵਰਸਿਟੀਆਂ 'ਚ ਕੀ ਚੱਲ ਰਿਹਾ? ਵੀਸੀ ਸਾਹਿਬ ਉੱਥੇ ਤੇ ਫਸ ਗਏ ਕਿ ਅਸੀਂ ਆਹ ਕੁਝ ਕਰ ਰਹੇ ਹਾਂ ਜੀ, ਜਿਹੜਾ ਇੱਥੇ ਨਾਗਵਾਰ ਗੁਜ਼ਰਿਆ ਜੀ, ਵਿਵਾਦ ਬਣ ਗਿਆ।
ਜੀ।
ਉਹ ਇਹੀ ਤੇ ਚੀਜ਼ ਸੀਗੀ ਨਾ ਸਾਹਿਬ, ਆਹੀ ਤੇ ਕੁਝ ਸੀ।
ਹੂੰ। <laughs> ਬਿਲਕੁਲ।
ਯੂਨੀਵਰਸਿਟੀਆਂ ਦੇ ਜਦੋਂ ਵਾਈਸ ਚਾਂਸਲਰ ਹੀ ਉੱਥੇ ਜਾ ਕੇ ਵਿਛੀ ਜਾਂਦੇ ਨੇ, ਉਸ ਵਿਚਾਰਧਾਰਾ ਦੇ ਮੁਤਾਬਕ ਕੀ ਹੋ ਰਿਹਾ, ਉਹ ਜਾ ਕੇ ਉੱਥੇ ਫੀਡਬੈਕ ਦੇ ਰਹੇ ਨੇ। ਤਾਂ ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਕੋਈ ਅਰਬੀ ਤੇ ਬੋਲ ਨਹੀਂ ਰਿਹਾ, ਮੈਂ ਕੋਈ ਪਸ਼ਤੋ ਤੇ ਬੋਲ ਨਹੀਂ ਰਿਹਾ, ਮੈਂ ਤੁਹਾਨੂੰ ਕੀ ਕਹਿ ਰਿਹਾ ਕਿ ਉਹ ਸਕੂਲੀ ਵਿਦਿਅਕ ਢਾਂਚੇ ਤੋਂ ਲੈ ਕੇ ਜੋ ਉਚੇਰੀ ਸਿੱਖਿਆ ਦਾ ਢਾਂਚਾ ਹੈ ਉਹਦੇ ਵਿੱਚ ਉਹ ਕੰਮ ਕਰਦੇ ਨੇ।
ਹੂੰ। ਆਹ ਸਪਸ਼ਟ ਹੈ ਵੀ ਕਿੰਨਾ ਪ੍ਰਭਾਵ ਹੈ ਫਿਰ ਇਹ ਤੇ। ਜੀ। ਜੀ।
ਤੇ ਇਹ ਦੋ ਤਿੰਨ ਯੂਨੀਵਰਸਿਟੀਆਂ ਜਿਹੜੀਆਂ ਸੀਗੀਆਂ ਨਾ, ਉਹ ਬੜੀਆਂ ਇਹਨਾਂ ਨੂੰ ਚੁੱਭਦੀਆਂ ਸੀਗੀਆਂ, ਠੀਕ ਹੈ ਜੀ। ਉਹਨਾਂ ਦੇ ਵਿੱਚੋਂ ਟੌਪ ਦੀਆਂ ਯੂਨੀਵਰਸਿਟੀਆਂ ਚੋਂ ਇੱਕ ਇਹ ਸੀਗੀ।
ਹੂੰ। ਜੀ।
ਤੇ ਇਹ ਕੰਮ ਲੰਮੇ ਸਮੇਂ ਤੋਂ ਚੱਲ ਰਿਹਾ ਸੀਗਾ। ਤਾਂ ਹੁਣ ਸੈਨੇਟ ਸਿੰਡੀਕੇਟ ਦਾ ਜਿਹੜਾ ਮਸਲਾ ਉਹ ਇਕੱਲਾ ਇਹ ਨਹੀਂ ਹੈ ਕਿ ਤੁਸੀਂ ਇਲੈਕਟਡ ਬਾਡੀ ਨੂੰ ਖਤਮ ਕਰਨ ਜਾ ਰਹੇ ਹੋ।
ਕਿ ਜਿਹੜੀ ਚੁਣੀ ਹੋਈ ਬਾਡੀ ਆ, ਗਵਰਨਿੰਗ ਬਾਡੀ ਦੇ ਵਿੱਚ ਰਿਫਾਰਮਸ ਦੇ ਨਾਮ ਤੇ।
ਹੂੰ।
ਬਲਕਿ ਉੱਥੇ ਕੀ ਸੀਗਾ ਕਿ ਪੰਜਾਬ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪ੍ਰੋਟੈਕਟਰ ਸੀਗਾ।
ਹੂੰ।
ਪੰਜਾਬ ਦੇ ਨੁਮਾਇੰਦੇ ਜਾ ਕੇ ਉੱਥੇ ਅੜਦੇ ਸਨ ਕਿ ਨਹੀਂ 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 ਬਈ, ਆਹ ਕੰਮ ਇੱਥੇ ਨਹੀਂ ਹੋਣ ਦੇਣਾ ਸੀ, ਆਹ ਚੀਜ਼ ਇੱਥੇ ਨਹੀਂ ਹੋਣ ਦੇਣਾ।
ਜੀ।
ਤਾਂ ਮਤਲਬ ਕਿ ਵੀਸੀ ਬਹੁਤ ਇੱਕ ਸੀਮਤ ਪਾਵਰ ਰੱਖਦਾ ਸੀਗਾ।
ਹੂੰ।
ਚਾਂਸਲਰ ਤੇ ਹੋ ਗਿਆ ਨਾ ਤੁਹਾਡਾ ਉਪ ਰਾਸ਼ਟਰਪਤੀ, ਤੇ ਵੀਸੀ ਆ ਗਿਆ, ਵਾਈਸ ਚਾਂਸਲਰ ਆ ਗਿਆ।
ਜੀ।
ਪਰ ਇੱਥੇ ਕੀ ਉਲਟਾ ਸੀਗਾ ਕਿ ਵਾਈਸ ਚਾਂਸਲਰ ਦੇ ਉੱਤੇ ਇਹ ਜਿਹੜੀ ਬਾਡੀ ਸੀਗੀ ਨਾ, ਉਹ ਇੱਕ ਤਰ੍ਹਾਂ ਨਾਲ ਸਿਕੰਜਾ ਕਹਿ ਲਓ, ਉਹ ਇੱਕ ਕੁੰਡਾ ਸੀ।
ਜੀ।
ਤਾਂ ਇਸ ਨੂੰ ਹਟਾਉਣ ਦਾ ਯਤਨ ਕੀਤਾ ਜਾ ਰਿਹਾ ਕਿ ਫਿਰ ਵੀਸੀ ਆਪਦਾ ਮਨਪਸੰਦ ਦਾ ਲਾ ਲਓ, ਉਸ ਤੋਂ ਬਾਅਦ ਜੋ ਮਰਜ਼ੀ ਕਰਵਾ ਲਓ, ਤਾਂ ਮਾਮਲਾ ਫਿੱਟ ਹੈ ਜੀ, ਮਾਮਲਾ ਹਿੱਟ ਹੈ।
ਹਾਂ, ਫਿਰ ਤੇ ਥੱਲੇ ਸਾਰਾ ਆਪਦੇ ਹਿਸਾਬ ਨਾਲ ਚੱਲੇਗਾ।
ਤਾਂ ਇਸ ਕਰਕੇ ਹੁਣ ਇਹ ਜੋ ਇਹਨਾਂ ਨੇ ਮਿੱਥ ਕੇ ਕੀਤਾ, ਸੋਚ ਕੇ ਕੀਤਾ, ਉਸ ਤੋਂ ਬਾਅਦ ਹੁਣ ਇਹਦੇ ਤੋਂ ਇਹ ਪਿਛਾੜੀ ਹਟ ਵੀ ਨਹੀਂ ਸਕਦੇ। ਤਾਂ ਪਰ ਮੈਂ ਇੱਕ ਗੱਲ ਇਹਨਾਂ ਨੂੰ ਦੱਸ ਦਿੰਨਾ, ਜਿਹੜੇ ਇੱਥੋਂ ਦੇ ਹੈਗੇ ਨੇ ਭਾਜਪਾ ਦੇ ਪ੍ਰਦੇਸ਼ਕ ਇਕਾਈ ਵਾਲੇ, ਕਿ ਹੰਸਰਾਜ ਹੰਸ ਨੂੰ ਪੁੱਛ ਲਓ ਕਿ ਪੰਜਾਬ ਦੀ ਰਾਜਨੀਤੀ ਫਿਰ ਕਿਸ ਤਰ੍ਹਾਂ ਹੁੰਦੀ ਹੈ।
ਹੂੰ।
ਹੰਸਰਾਜ ਹੰਸ ਵਰਗਾ ਜਿਹੜਾ ਬੰਦਾ ਆਪਣੀ ਇੱਜ਼ਤ ਕਮਾ ਕੇ ਬੈਠਾ ਸੀ, ਦੌਲਤ ਕਮਾ ਕੇ ਬੈਠਾ ਸੀਗਾ, ਅੱਜ ਉਹ ਘਰ ਬੈਠਾ ਹੈ ਤੇ ਉਹ ਸੱਤ ਸੱਤ ਸ਼ੁਕਰ ਕਰਦਾ ਸੱਤ ਸਕਿੰਟਾਂ ਦੇ ਵਿੱਚ ਕਿ ਮੇਰਾ ਐਸ ਰਾਜਨੀਤੀ ਤੋਂ ਖਹਿੜਾ ਛੁੱਟਿਆ।
ਜੀ। ਜੀ, ਸੱਚੀਓ ਬਹੁਤ ਮੁਸ਼ਕਲ ਹੋ ਗਿਆ ਸੀ ਸੱਚੀਓ।
ਤੁਸੀਂ ਆਫ the ਰਿਕਾਰਡ ਕਿਤੇ ਗੱਲ ਕਰੋਗੇ ਤੇ ਉਹ ਹੰਸਰਾਜ ਹੰਸ ਹੱਥ ਜੋੜ ਕੇ ਕਹਿਣਗੇ ਕਿ ਬਾਈ ਚੰਗਾ ਹੋਇਆ ਮੇਰਾ ਤੇ ਖਹਿੜਾ ਛੁੱਟਿਆ।
ਹੂੰ।
ਤਾਂ ਗੱਲ ਇਹ ਆ ਕਿ ਤੁਹਾਡਾ ਹਾਲ ਇਹੋ ਹੋਣਾ, ਤੁਹਾਨੂੰ ਬੋਲਣਾ ਪਊਗਾ।
ਜੀ।
ਜੇ ਤੁਸੀਂ ਬੋਲੋ, ਹੁਣ ਜਾਖੜ ਸਾਹਿਬ ਕਿੱਥੇ ਆ? ਅੱਗੇ ਤੇ ਬਿੰਦ ਚ ਝੱਟ ਦੇ ਵਿੱਚ ਪ੍ਰੈਸ ਕਾਨਫਰੰਸ ਹੋ ਜਾਂਦੀ ਹੈ, ਠੀਕ ਹੈ ਨਾ ਜੀ? ਤਾਂ ਹੁਣ ਤੁਹਾਨੂੰ ਚਾਹੀਦਾ ਕਿ ਤੁਸੀਂ ਇਹ ਹੱਲ ਕਰਵਾਓ, ਹੋਰ ਕਿਸੇ ਨੇ ਹੱਲ ਨਹੀਂ ਕਰਵਾਉਣਾ। ਪਾਰਟੀਆਂ ਸਾਰੀਆਂ ਇੱਕ ਸੁਰ ਦੇ ਵਿੱਚ ਆ।
ਜੀ।
ਪਹਿਲਾਂ ਸਰਬ ਪਾਰਟੀ ਮੀਟਿੰਗ ਕਾਲ ਕਰ ਲਓ, ਫਿਰ ਪ੍ਰਧਾਨ ਮੰਤਰੀ ਤੋਂ ਟਾਈਮ ਲੈ ਲਓ ਜਾਂ ਅਮਿਤ ਸ਼ਾਹ ਜੀ ਤੋਂ ਟਾਈਮ ਲੈ ਲਓ, ਉੱਥੇ ਜਾਓ।
ਆਓ ਅੱਗੇ ਲੱਗੋ ਤੇ ਹੁਣ ਨਿਬੜ ਕੰਮ।
ਉਹ ਦੋ ਬੰਦੇ ਹੀ ਕਰ ਸਕਦੇ ਆ। ਇੱਥੋਂ ਭਾਜਪਾ ਵਾਲਿਆਂ ਨੂੰ ਲਾਓ ਅੱਗੇ, ਇਕਬਾਲ ਸਿੰਘ ਲਾਲਪੁਰਾ ਹੈਗੇ ਨੇ ਤੁਹਾਡੇ ਕੋਲ ਹੈਗੇ ਆ, ਘੱਟ ਗਿਣਤੀਆਂ ਦੇ ਜਿਹੜੇ ਕਮਿਸ਼ਨ ਦੇ ਚੇਅਰਮੈਨ ਨੇ, ਪੂਰੇ ਪੰਜਾਬ ਪੰਜਾਬ ਨੂੰ ਛੱਡੋ, ਪੂਰੇ ਇੰਡੀਆ ਨੂੰ ਜਿਹੜੇ ਹੈਡ ਕਰਦੇ ਨੇ, ਰਿਪਰੈਜ਼ੈਂਟ ਕਰਦੇ ਨੇ, ਬਈ ਉਹਨਾਂ ਨੂੰ ਅੱਗੇ ਲਾ ਲਓ, ਇਨਕਾਰ ਵੀ ਨਹੀਂ ਕਰਨਗੇ, ਸਿਆਣੇ ਆਦਮੀ ਹੈ।
ਹੂੰ। ਜੀ। ਰਿਪਰੈਜ਼ੈਂਟ ਕਰਦੇ ਨੇ ਜੀ। ਹੂੰ। ਜੀ।